ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੁਣ ਮੈਂ ਆ ਰਿਹਾ ਇਸ ਟਾਈਮ ਪਾਰਕ ਦੇ ਵਿੱਚ ਘੁੰਮਣ, ਪਰ ਇੱਥੇ ਆਉਂਦੀ ਸਾਰੇ ਇੰਦਰ ਦੇਵ ਦਾ ਦਿਆਲ ਹੋ ਗਿਆ, ਜਾਣੀ ਕਹਿਣ ਦਾ ਮਤਲਬ ਮੀਂਹ ਸਟਾਰਟ ਹੋ ਗਿਆ। ਮੀਂਹ ਵਾਹਵਾ ਜੋਰਾਂ ਸ਼ੋਰਾਂ ਤੇ ਪੈਣ ਲੱਗ ਗਿਆ। ਹੁਣ ਅੱਜ ਮੈਨੂੰ ਲੱਗਦਾ ਮੈਂ ਘਰ ਨੂੰ ਭਿੱਜ ਕੇ ਜਾਊਂਗਾ। ਓਹੋ, ਜਿਹੜਾ ਆਹ ਵਾਲਾ ਹਫਤਾ ਚੱਲਦਾ, ਇਹਦੇ ਵਿੱਚ ਮੌਸਮ ਦਾ ਬਿਲਕੁਲ ਹੀ ਨਹੀਂ ਪਤਾ ਲੱਗਦਾ। ਪਰਸੋਂ ਹੈਗਾ ਤਾਂ ਮੀਂਹ, ਕੱਲ੍ਹ ਹੈਗੀ ਦੀ ਪੂਰੀ ਧੁੱਪ, ਤੇ ਅੱਜ ਬੱਦਲਬਾਈ ਤੇ ਮੀਂਹ ਸਟਾਰਟ ਹੋ ਗਿਆ ਫੇਰ ਤੋਂ। ਤੇ ਠੰਡ ਵੀ ਹੁਣ ਫੇਰ ਦੁਬਾਰਾ ਵੱਧ ਗਈ ਹੈ। ਵਿੱਚ ਨੂੰ ਗਰਮੀ ਹੋ ਗਈ ਸੀ, ਉਹ ਤੋਂ ਪਹਿਲਾਂ ਠੰਡ ਸੀ। Italy ਦੇ ਵਿੱਚ ਇਹ ਨਹੀਂ ਪਤਾ ਲੱਗਦਾ ਹੈਗਾ ਕਦੋਂ ਮੌਸਮ ਸਹੀ ਹੈ ਤੇ ਕਦੋਂ ਖਰਾਬ ਹੈ। ਤੇ ਹੁਣ ਦਰਖਤ ਵੀ ਐਨ ਗੰਜੇ ਮੰਜੇ ਹੋ ਗਏ, ਇਹਨਾਂ ਦਾ ਵੀ ਕੋਈ ਪੱਤਾ ਨਹੀਂ ਰਿਹਾ ਹੈਗਾ। ਪਾਰਕ ਵੀ ਸਾਰਾ ਰੁੱਖਾ ਰੁੱਖਾ ਜਿਹਾ ਹੋ ਗਿਆ, ਐਂ ਲੱਗਦਾ ਜੀ ਕਿ ਮੈਂ ਕਿਸੇ ਨੇ ਅੱਗ ਲਾਤੀ ਹੁੰਦੀ ਹੈ। ਇਸ ਪਾਰਕ ਦੇ ਵਿੱਚ ਨਾ ਆਹ ਬਾਂਸ ਬਹੁਤ ਲਾਇਆ ਹੋਇਆ ਨਾਲ ਨਾਲ ਸਿਰੇ ਤੋਂ ਸਿਰੇ ਤੱਕ, ਇਹ ਪਤਾ ਨਹੀਂ ਕੀ ਚੱਕਰ ਹੈ। ਬਾਂਸ ਇੱਕ ਇਹੋ ਜਿਹਾ ਦਰਖਤ ਹੈ ਜਿਹੜਾ ਸਭ ਤੋਂ ਛੇਤੀ ਵੱਧਦਾ ਸਾਰੇ ਦਰਖਤਾਂ 'ਚੋਂ। ਜਾਂ ਤਾਂ ਇਹ ਤਾਂ ਲਾਇਆ ਵਾ ਹੋਣਾ ਕਿਉਂਕਿ ਇੱਥੇ ਖਰਗੋਸ਼ ਵਗੈਰਾ ਵਾਹਵਾ ਨੇ, ਉਹ ਇਹਦੇ ਵਿੱਚੇ ਰਹਿੰਦੇ ਜ਼ਿਆਦਾਤਰ। ਮੈਂ ਕਈ ਵਾਰ ਦੇਖਿਆ ਇਹਦੇ ਵਿੱਚੋਂ ਨਿਕਲਦੇ ਇੱਥੋਂ ਤੇ ਵਿੱਚੇ ਵੜ ਜਾਂਦੇ ਜਦੋਂ ਕੋਈ ਸ਼ੋਰ ਸ਼ਰਾਬਾ ਸੁਣਦੇ ਆ ਉਹ। ਦੋ ਚਾਰ ਤਾਂ ਹੁਣ ਵੀ ਦੇਖਣ ਨੂੰ ਮਿਲ ਜਾਣਗੇ ਸ਼ਾਇਦ, ਜੇ ਆਪਾਂ ਧਿਆਨ ਨਾਲ ਦੇਖੀਏ। ਵਾਹਵਾ ਮੀਂਹ ਆ ਗਿਆ। ਆਹ ਦੇਖੋ, ਚੱਲੀਏ ਦਮਾ ਦਮ, ਉਹ ਤਾਂ ਇੱਕੇ ਦਮ ਆ ਗਿਆ ਯਾਰ, ਪਤਾ ਨਹੀਂ ਕਿਵੇਂ। ਲੋ ਜੀ, ਫਾਈਨਲੀ ਪਹੁੰਚ ਚੁੱਕੇ ਹਾਂ ਘਰੇ ਆਪਾਂ। ਜਾਕਾ ਵੀ ਗਿੱਲਾ ਹੋ ਗਿਆ ਅੱਜ ਤਾਂ ਯਾਰ, ਮੀਂਹ ਵਾਹਵਾ ਤੇਜ਼ ਆ ਗਿਆ ਸੀ। ਹੁਣ ਚਾਹ ਪੀਣੇ ਘੁੱਟ, ਕਾਇਮ ਜਿਹੇ ਹੁੰਨੇ। ਤੈਂ ਪੀਣੀ ਆ?
ਪਾਪਾ,
ਹਾਂ,
ਬਾਹਰ ਮੀਂਹ ਪੈਂਦਾ ਤਾਂ ਜ਼ਿਆਦਾ ਜ਼ਿਆਦਾ ਜਾਂ ਥੋੜਾ ਜਿਹਾ?
ਮੀਂਹ ਪੈਂਦਾ ਪੁੱਤ। ਹਾਂ, ਜ਼ਿਆਦਾ ਪੁੱਤ, ਹੁਣ ਤਾਂ ਬਹੁਤ ਤੇਜ਼ ਆ ਗਿਆ। ਉਹ ਵੀ ਚਾਹ ਪੀਏ, ਬ੍ਰੈਡ ਥੱਲੇ ਰੱਖ ਤੇ ਆਏ ਹਾਏ। ਚਾਹ ਪੀਣੀ ਹੈ? ਅਰੇ ਪਾਪਾ ਚਾਹ ਪੀਣ ਲੱਗੇ ਆ।
ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਜ਼ਰੂਰ ਕਰੋ ਤੇ ਬੁੱਕ ਗੇੜੀ।
ਉਹ ਬੱਸ ਕਰ, ਸਬਸਕ੍ਰਾਈਬ ਕਰ ਤੈਨੂੰ। ਤੋ ਜੀ ਜੋਬਨ ਘਰੇ ਹੋਈ ਜਾਂਦਾ ਸੀ ਬੋਰ, ਇਹਨੂੰ ਹੁਣ ਲੈ ਕੇ ਆਏ ਆ ਅਸੀਂ ਮਾਰਕੀਟ ਦੇ ਵਿੱਚ ਘੁੰਮਣ ਆਏ ਆ। ਦੇਖ ਕੇ ਬੱਚੇ ਨਾਲ ਗੱਡੀ ਆਉਂਦੀ ਹੁੰਦੀ ਕਈ ਵਾਰ। ਅਸੀਂ ਆਏ ਹੋਏ ਆ ਕੋਨਾਡ ਦੇ ਵਿੱਚ।
ਪਾਪਾ, ਦੇਖ ਕੇ ਲਸਣ ਡਾਗੀ।
ਹਾਂ, ਡੋਗੀ ਸੋਹਣਾ ਤਾਂ ਪੁੱਤ। ਹਾਂ, ਕੋਨਾਡ ਤੇ ਬੱਦਲਬਾਈ ਵੀ ਪੂਰੀ ਆ।
ਪਾਪਾ,
ਹਾਂ
ਪਾਪਾ, ਉੱਤੇ ਲਿਖਾ
ਹਾਂ, ਉਹ ਡੋਗੀ, ਅੱਛਾ ਉਹ ਡੋਗੀ ਕਹਿੰਦਾ ਤੂੰ ਉਧਰ ਵਾਲਾ। ਚਲ ਆ ਜਾ ਹੁਣ ਚੱਲੀਏ। ਅੰਕਲ ਹਜੇ ਹਜੇ ਅੰਦਰ ਲੈਣ ਆਏ ਸੀ ਪਾਨੀਆਂ, ਹੁਣ ਜਦੋਂ ਸ਼ਾਮ ਨੂੰ ਖਾਣੀਆਂ ਪਾਨੀਆਂ ਕਹਿੰਦੇ, ਕਿਉਂਕਿ ਬੱਚੇ ਰੋਟੀ ਰੋਟੀ ਖਾ ਕੇ ਘੱਟ ਰਾਜੀ ਆ। ਪਾਨੀ ਇਹਨਾਂ ਨੂੰ ਜੇ ਦੋ ਦੋ ਦੇ ਦੋ, ਰੋਟੀ ਇੱਕ ਨਹੀਂ ਖਾਂਦੇ ਹੈਗੇ। ਇਹ ਪਤਾ ਨਹੀਂ ਕਿਆ ਚੱਕਰ, ਆਟਾ ਉਹ ਆ, ਆਟਾ ਇਹ ਆ। ਲੈ ਰਸਮ ਲਫਾਫਾ ਖੋਲ ਕੇ ਦੇਖ ਵੀ ਗਈ। ਅੱਛਾ ਪਾਨੀਆਂ ਲੈ ਕੇ ਆਏ ਆ। ਆ ਬੈਗ ਕੌਣ ਚੱਕੂਗਾ ਇਹਨੂੰ? ਸਿੱਸ ਮਾਰੇ ਕੌਣ ਕਰੂਗਾ? ਉਹ ਤੇਰੇ ਵਾਲਾਂ ਨੂੰ ਕਿਆ ਹੋ ਗਿਆ? ਤੇਰੇ ਵਾਲਾਂ ਨੂੰ ਕਿਆ ਹੋ ਗਿਆ? ਅਸੀਂ ਮਾਰਕੀਟ ਜਾ ਕੇ ਆਏ ਆ। ਓਏ ਹਾਂ, ਪਤਾ ਲੱਗ ਗਿਆ ਤੈਨੂੰ? ਮੈਨੂੰ ਪਤਾ ਲੱਗ ਗਿਆ, ਤੂੰ ਦੇਖਿਆ ਹੀ ਸਮਾਨ ਉੱਧਰ। ਆਹ ਐਕਸ਼ਨ ਤੇਰਾ ਇਹ ਇਹ ਹਟ ਜਾ, ਹਟ ਜਾ, ਜਾਕਾ ਚੱਕ ਜੋ ਬਣਾ, ਨਾਲੇ ਬੂਟ ਖੋਲ ਪੁੱਤ। ਇਹ ਕਹਿਣਾ ਕਦ ਨਹੀਂ ਮੰਨਦੇ ਮੇਰਾ ਹੈ? Don't underestimate the power of Mandeep Singh. ਹਾਂ ਬਰਾਵੋ। ਤੁਹਾਨੂੰ ਪਾਣੇ ਤਾਂ ਖੜਾਈਆਂ ਵੀ ਨਹਾਉਣਾ। ਅੱਛਾ ਲਿਬੜਿਆ ਪਿਆ ਤੂੰ, ਗੰਦਾ ਹੋਇਆ ਪਿਆ, ਦੋ ਦਿਨ ਹੋ ਗਏ ਨਾ ਨਹਾਤਾ ਨਹੀਂ ਤੂੰ। ਅੱਛਾ ਨਹਾਉਣਾ ਪੈਣਾ ਪੁੱਤ ਹੁਣ, ਠੀਕ ਹੈ? ਹੁਣ ਨਾ ਨਹੀਂ ਕਰ ਲਾ।
ਮੈਂ ਥੋੜਾ ਜਿਹਾ ਰੁੜਿਆ ਤਾਂ।
ਮੈਂ ਤੈਨੂੰ ਚੀਜ਼ੀ ਤਾਂ ਹੀ ਖੜਾਈ ਆ ਵੀ ਨਹਾ ਲਵੇਂ, ਨਹੀਂ ਫਿਰ ਮੈਂ ਗਾਂ ਤੇ ਖੜਾਈ ਨਹੀਂ ਕਰਨੀ। ਓਕੇ ਲੱਗੀ ਸਮਝ? ਠੀਕ ਹੈ, ਠੀਕ ਹੈ। ਉਹ ਕਹਿੰਦਾ ਠੀਕ ਹੈ, ਠੀਕ ਹੈ। ਹੂੰ ਬਚ ਦੇ ਆਪਣੇ ਕੋ ਇੱਕ ਬਚ ਦੇ ਕਰਦੇ। ਆਓ ਚੱਲ ਚੱਲ, ਨਹਾਉਣਾ ਨਹਾਉਣਾ ਪੈਣਾ ਪੁੱਤ।
ਨਹੀਂ ਮਾਰਾ ਦੀਦੀ ਨਾ ਵੀ।
ਕੱਲ ਤੂੰ ਨਹੁੰ ਨਹੀਂ ਕਟਾਏ, ਅੱਜ ਤੂੰ ਨਹਾਉਣ ਨੂੰ ਫਿਰਦਾ, ਤੂੰ ਗੰਧੀਲਾ ਹੋ ਜਾਣਾ ਸਾਰਾ ਤੇ ਗੰਦਾ ਕਹਿਣ ਲੱਗ ਜਾਣਾ ਤੈਨੂੰ। ਆਖਿਆ ਰਹਮਾ ਚੱਲ ਇਹਨੂੰ ਖੋਲ ਕੱਪੜੇ ਦੇ, ਖੋਲ ਕੱਪੜੇ ਦੇ। ਚੱਲ ਚੱਲ, ਨਹਾਉਣਾ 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 ਤਾਂ ਪੈਣਾ ਕਦੇ। ਚੱਲ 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 ਚੱਲ, ਉਹ ਚਲੋ ਬਈ ਚਲੋ, ਪਾਣੀ ਦੇ, ਚਲੋ ਚਲੋ। ਧੱਕਾ ਧੱਕਾ।
ਨਹੀਂ ਮਾਰਾ ਦੀਦੀ ਨਾ ਵੀ।
ਉਹਨੂੰ ਵੀ ਨਹਾਉਣਾ ਪਹਿਲਾਂ, ਤੈਨੂੰ ਨਹਾਉਣਾ ਪਹਿਲਾਂ।
ਨਹੀਂ ਪਹਿਲਾਂ ਮੈਨੂੰ ਨਾ।
ਕਾਰਟੂਨ ਮੈਨੂੰ ਦੇ ਦੇ, ਮੈਂ ਦੇਖ ਲਵਾਂ ਟੀਵੀ ਹੁਣ। ਬਈ ਟੀਵੀ ਨਹੀਂ ਮੈਨੂੰ ਦੇਖਣ ਦਿੰਦਾ ਯਾਰ ਇਹ, ਮਿਹਨਤਾਂ ਕਰਦਾ ਮੈਂ ਕਦੀਆਂ ਇਹਦੀਆਂ। ਤੇ ਜੀ ਬਾਕੀ ਦੇ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਲਾਈਕ, ਕਮੈਂਟ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।